ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ। ਭਰਾਵੋ, ਆਹ ਹੁਣੇ ਹੁਣੇ ਦੇਖ ਰਹੇ ਟੀਵੀ ਤੇ ਪਤਾ ਲੱਗਾ ਕਿ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਸਾਹਿਬ ਨੇ ਧਾਮੀ ਸਾਹਿਬ, ਉਹ ਅੱਤਵਾਦੀ ਬਲਵੰਤ ਸਿੰਘ ਰਾਜੋਆਣਾ ਨੂੰ ਪਟਿਆਲਾ ਜੇਲ੍ਹ ਵਿੱਚ ਮਿਲੇ ਨੇ। ਮੈਂ ਪੁੱਛਣਾ ਚਾਹੁੰਦਾ ਵਾਂ, ਅੱਤਵਾਦੀ ਤੋਂ ਅਸੀਂ ਕੀ ਕਰਾਉਣਾ ਵਾ? ਕੱਲ੍ਹ ਮਾਨਯੋਗ ਸੁਪਰੀਮ ਕੋਰਟ ਵਿੱਚ ਤਰੀਕ ਆ ਪੰਦਰਾਂ ਤਰੀਕ ਨੂੰ। ਇਹ ਐਸਜੀਪੀਸੀ ਡਰਦੀ ਬੜੀ ਹੈ ਅੱਤਵਾਦੀ ਬਲਵੰਤ ਸਿੰਘ ਰਾਜੋਆਣੇ ਤੋਂ। ਪਹਿਲਾਂ ਤਾਂ ਐਸਜੀਪੀਸੀ ਗੋਲਕ ਰਾਹੀਂ ਜਿਹੜੇ ਮਿਸਯੂਜ ਕਰਦੀ ਹੈ ਗੋਲਕ ਦੇ ਪੈਸੇ ਆ, ਉਹ ਵਕੀਲਾਂ ਰਾਹੀਂ ਉਹ ਦੇ ਰਹੀ ਹੈ ਵਕੀਲਾਂ ਨੂੰ ਬਈ ਕੋਰਟ 'ਚ ਵੀ ਲੜੋ। ਇਸ ਕਰਕੇ ਮੈਂ ਕਹਿਣਾ ਚਾਹੁੰਦਾ, ਅੱਤਵਾਦੀ ਬਲਵੰਤ ਸਿੰਘ ਰਾਜੋਆਣਾ ਕੋਈ ਵੀ ਸਾਥ ਨਾ ਦੇਵੇ ਅਤੇ ਜਿੰਨੇ ਵੀ ਐਸਜੀਪੀਸੀ ਦੇ ਗੁਰਦੁਆਰਾ ਸਾਹਿਬ ਆ, ਉੱਥੇ ਗੋਲਕ 'ਚ ਪੈਸੇ ਨਾ ਪਾਓ, ਕਿਉਂਕਿ ਇਹਨਾਂ ਨੇ ਅਸੀਂ ਤਾਂ ਪਾਉਣੇ ਬੜੇ ਸ਼ਰਧਾ ਨਾਲ, ਦਸ ਪਾਓ, ਵੀਹ ਪਾਓ, ਪੰਜ ਸੌ ਪਾਓ, ਜੋ ਮਰਜ਼ੀ ਪਾਓ, ਲੇਕਿਨ ਉੱਥੋਂ ਕੱਢ ਕੇ ਮਿਸਯੂਜ ਕਰਦੇ ਆ, ਅੱਤਵਾਦੀਆਂ ਲਈ ਪੈਸੇ ਖਰਚਦੇ ਪਏ ਆ। ਇਹ ਬਹੁਤ ਹੀ ਨਿੰਦਾ ਦੀ ਗੱਲ ਆ। ਉਸ ਤੋਂ ਬਾਅਦ ਮੈਂ ਜੇਲ੍ਹ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵਾਂ, ਏਡੀਜੀਪੀ ਜੇਲ੍ਹਾਂ ਪੰਜਾਬ ਨੂੰ, ਵੀ ਇਹ ਕਿਹੜੇ ਨਿਯਮਾਂ ਤਹਿਤ, ਮਰਿਆਦਾ ਤਹਿਤ ਤੁਸੀਂ ਇਹਨੂੰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਨੂੰ ਮਿਲਾ ਰਹੇ ਹੋ, ਅੱਤਵਾਦੀ ਬਲਵੰਤ ਰਾਜੋਆਣੇ ਨੂੰ? ਇਹ ਕਿਹੜਾ ਖੂਨ ਦਾ ਰਿਸ਼ਤਾ ਵਾ? ਤੁਸੀਂ ਕਹਿੰਦੇ ਹੋ ਜੀ ਖੂਨ ਦਾ ਰਿਸ਼ਤਾ ਹੋਊਗਾ ਉਹ ਹੀ ਮਿਲੂਗਾ ਜੀ, ਹੋਰ ਨਹੀਂ ਕੋਈ ਮਿਲੂਗਾ ਜੀ। ਇਸ ਕਰਕੇ ਇਹ ਜਿਹੜੇ ਦੋ ਭੇਦਭਾਵ ਆ ਨਾ, ਇਹ ਨਹੀਂ ਹੋਣੇ ਚਾਹੀਦੇ, ਕਿਉਂਕਿ ਜੇ ਕੋਈ ਬੜਾ ਆਦਮੀ ਜਾ ਰਿਹਾ ਤਾਂ ਉਹਨੂੰ ਮਿਲਾ ਦਿਓ, ਦੂਜੇ ਨੂੰ ਰਹਿਣ ਦਿਓ, ਇਹ ਨਹੀਂ ਗੱਲ ਹੋਣੀ ਚਾਹੀਦੀ। ਮੈਂ ਇਹਦੀ ਆਰ ਟੀ ਆਈ ਪਾਊਂਗਾ ਵੀ ਇਹ ਵਾਰ-ਵਾਰ ਇਹ ਅੱਤਵਾਦੀ ਬਲਵੰਤ ਰਾਜੋਆਣਾ ਨੂੰ ਵੀ ਤੀਜੀ ਧਿਰ ਕਿਹੜੀ ਮਿਲਦੀ ਪਈ ਹੈ? ਜਦੋਂ ਇੱਕ ਖੂਨ ਦਾ ਰਿਸ਼ਤੇ ਵਾਲਾ ਹੀ ਮਿਲ ਸਕਦਾ, ਤੁਸੀਂ ਆਪ ਖੁਦ ਕਹਿੰਦੇ ਹੋ, ਇਹ ਬਹੁਤ ਗਲਤ ਗੱਲ ਆ। ਮੈਂ ਇੱਕ ਹੋਰ ਐਸਜੀਪੀਸੀ ਨੂੰ ਸਵਾਲ ਕਰਨਾ ਚਾਹੁੰਦਾ, ਧਾਮੀ ਸਾਹਿਬ ਨੂੰ, ਤੁਸੀਂ ਰਾਜਵੀਰ ਜਵੰਦਾ ਜੀ ਦੇ ਸੰਸਕਾਰ 'ਤੇ ਗਏ ਹੋ? ਬਿਲਕੁਲ ਨਹੀਂ ਗਏ। ਕਿਆ ਗੱਲ ਕੀ ਹੈ ਬਈ? ਅਤੇ ਤੁਸੀਂ ਏਡੀਜੀਪੀ ਸਾਹਿਬ ਜਿਹੜੇ ਸ਼ਹੀਦ ਹੋਏ ਨੇ ਗੋਲੀ ਨਾਲ, ਆਤਮ ਹੱਤਿਆ ਕੀਤੀ ਆ ਉਹਨਾਂ ਨੇ, ਉਹਨਾਂ ਦੇ ਘਰੇ ਗਏ ਹੋ? ਨਹੀਂ ਗਏ। ਤੁਸੀਂ ਆਪਣੇ ਅੱਤਵਾਦੀਆਂ ਦੇ ਰਾਗ ਅਲਾਪੀ ਜਾਂਦੇ ਹੋ। ਅਗਰ ਮੈਂ ਇਹ ਕਹਿਣਾ ਵਾਂ, ਕੱਲ੍ਹ ਮਾਨਯੋਗ ਸੁਪਰੀਮ ਕੋਰਟ ਵਿੱਚ ਤਰੀਕ ਆ ਪੰਦਰਾਂ ਤਰੀਕ ਆ, ਹਜੇ ਕੋਈ ਫੈਸਲਾ ਨਹੀਂ ਹੋਇਆ ਫਾਂਸੀ ਦਾ। ਤੁਸੀਂ ਤਰਪਲਾਏ ਪਏ ਹੋ, ਮਛਲੀ ਜਿਵੇਂ ਬਾਹਰ ਪਾਣੀ 'ਚੋਂ ਨਿਕਲਦੀ ਆ, ਤੜਫਦੀ ਪਈ ਆ, ਉਸ ਤਰ੍ਹਾਂ ਤੜਫੀ ਜਾਂਦੇ ਹੋ, ਤੜਫੀ ਜਾਓ। ਇਹ ਅੱਤ ਅੱਤਵਾਦੀ ਜਿਹੜਾ ਬਲਵੰਤ ਸਿੰਘ ਰਾਜੋਆਣਾ, ਮੈਂ ਵਾਰ-ਵਾਰ ਲੋਕਾਂ ਨੂੰ ਦੱਸਣਾ ਚਾਹੁੰਦਾ, ਇਕੱਲੇ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਸ਼ਹੀਦ ਜੀ ਦਾ ਕਾਤਲ ਨਹੀਂ, ਇਹ ਸਤਾਰਾਂ ਲੋਕਾਂ ਦਾ ਹੋਰਾਂ ਦਾ ਕਾਤਲਾਂ ਨਾਲ, ਮ ਡਾਕਟਰਾਂ ਦਾ, ਪੁਲਿਸ ਮੁਲਾਜ਼ਮਾਂ ਦਾ, ਐਮ ਐਲ ਏਆਂ ਦਾ, ਐਮ ਐਲ ਏ ਦਾ। ਇਸ ਕਰਕੇ ਇਹਨੂੰ ਜੇ ਫਾਂਸੀ ਹੋ ਵੀ ਜਾਊਗੀ, ਧਰਤੀ 'ਤੇ ਬੋਝ ਘਟੂਗਾ ਤਾਂ ਦੂਜਿਆਂ ਨੂੰ ਅਕਲ ਵੀ ਆਊਗੀ, ਤਾਂ ਕਿ ਇਹ ਗੰਦੇ ਆਂਡੇ ਦੇ ਮਗਰ ਨਾ ਲੱਗੋ। ਮੈਂ ਐਸਜੀਪੀਸੀ ਨੂੰ ਕਹਿਣਾ ਵਾ, ਐਸਜੀਪੀਸੀ ਦਾ ਕੋਈ ਸਿਧਾਂਤ ਨਹੀਂ ਹੈ, ਸਿਰਫ ਅੱਤਵਾਦੀਆਂ ਦੇ ਜਾਂ ਬਰਸੀ ਮਨਾਉਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ, ਅਤੇ ਜਾਂ ਇਹਨੂੰ ਜਿੰਦਾ ਸ਼ਹੀਦ ਦਾ ਜਿਹੜਾ ਖਿਤਾਬ ਦਿੱਤਾ ਉਹ ਵਾਪਸ ਲਓ ਇਹਦਾ। ਇਹ ਜਿੰਦੇ ਸ਼ਹੀਦ ਤਾਂ ਉਹਦੇ ਕਰਾਉਣਾ ਕੀ ਆ? ਮੈਂ ਕੋਰਟ 'ਚ ਖੜ੍ਹ ਕੇ ਗੱਲਾਂ ਕਰਦਾ ਸੀ, ਖਾਲਿਸਤਾਨ ਫਲਾਣਾ ਢਿਮਕਾਣਾ ਦੀਆਂ ਗੱਲਾਂ ਕਰਦਾ ਸੀ, ਮੈਂ ਅਪੀਲ ਨਹੀਂ ਕਰੂੰਗਾ, ਮੈਂ ਝੁਕੂੰਗਾ ਨਹੀਂ। ਹੁਣ ਕਿਉਂ ਝੁੱਕ ਗਿਆ ਜੀ, ਇਹਨੂੰ ਪੁੱਛਿਆ ਜਾਵੇ। ਇਸ ਕਰਕੇ ਇਹਨਾਂ ਦਾ ਫਾਂਸੀ ਹੋਣ ਦੇ, ਜੇ ਹੁੰਦੀ ਤਾਂ ਹੋ ਜਾਣ ਦਿਓ। ਧੰਨਵਾਦ।